ਗੁੱਜਰ ਬਰਾਦਰੀ ਦੇ ਦੋ ਪਰਿਵਾਰਾਂ ਨੂੰ ਜਿਹੜੀ ਆ ਨੌਕਰੀ ਦਿੱਤੀ ਗਈ ਆ, ਦੋ ਮੈਂਬਰਾਂ ਨੂੰ ਨੌਕਰੀ ਦਿੱਤੀ ਗਈ ਆ, ਗੁੱਜਰ ਪਰਿਵਾਰਾਂ ਦੇ ਦੋ ਮੈਂਬਰਾਂ ਨੂੰ। ਔਰ ਕਿੱਥੇ ਨੌਕਰੀ ਦਿੱਤੀ ਗਈ ਆ ਔਰ ਕਿਹੜੇ ਕਾਰੋਬਾਰ ਦੇ ਵਿੱਚ ਦਿੱਤੀ ਗਈ ਆ। ਔਰ ਬੜਾ ਵੱਡਾ ਜਿਗਰਾ ਮੈਡਮ ਦਾ ਕਿ ਜਿਨ੍ਹਾਂ ਨੇ ਇੱਕਦਮ ਇੱਥੇ ਆ ਕੇ ਅਨਾਉਂਸ ਕਰ ਦਿੱਤਾ ਕਿ ਇਹਨਾਂ ਦੇ ਦੋ ਮੈਂਬਰਾਂ ਨੂੰ ਜਿਹੜੀ ਆ ਮੇਰੇ ਵੱਲੋਂ ਨੌਕਰੀ ਜਿਹੜੀ ਆ ਉਹ ਪੱਕੀ ਆ ਔਰ ਤਨਖਾਹ ਜਿਹੜੀ ਆ ਟਾਈਮ ਟੂ ਟਾਈਮ ਮਿਲੇਗੀ ਔਰ ਡਿਊਟੀ ਕਿੰਨੀ ਹੋਵੇਗੀ ਔਰ ਨੌਕਰੀ ਕਿਹੜੀ ਕਿਹੜੀ ਹੋਵੇਗੀ। ਔਰ ਗੁੱਜਰ ਭਾਈਚਾਰੇ ਨੇ ਪੂਰਾ ਸਹਿਯੋਗ ਕੀਤਾ, ਪੂਰਾ ਮਾਣ ਤਾਣ ਦਿੱਤਾ। ਆਓ ਗੱਲਬਾਤ ਕਰਦੇ ਹਾਂ ਮੈਡਮ ਦੇ ਨਾਲ ਜਿਨ੍ਹਾਂ ਨੇ ਇੰਨਾ ਵੱਡਾ ਜਿਗਰਾ ਵਿਖਾਇਆ। ਔਰ ਤੁਸੀਂ ਵੇਖ ਸਕਦੇ ਹੋ ਕਿ ਗੁੱਜਰ ਪਰਿਵਾਰ ਕਿੰਨੇ ਖੁਸ਼ ਨੇ ਜਿਨ੍ਹਾਂ ਨੂੰ ਨੌਕਰੀ ਮਿਲੀ ਆ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਅੱਜ ਗੁੱਜਰ ਪਰਿਵਾਰ ਦੇ ਵਿੱਚ ਪਹੁੰਚੇ ਹੋ? ਖੁਸ਼ ਨੇ ਗੁੱਜਰ ਪਰਿਵਾਰ, ਨੌਕਰੀ ਦਿੱਤੀ ਆ ਕੋਈ, ਕਿਵੇਂ?
ਸਭ ਤੋਂ ਪਹਿਲੇ ਤੇ ਮੈਂ ਸਾਰੀ ਤੁਹਾਡੀ ਗੱਲ ਨੂੰ ਇੱਕ ਵਾਈਂਡ ਅਪ ਕਰਾਂਗੀ ਕਿ ਮੈਂ ਹੱਥ ਜੋੜ ਕੇ thanks ਕਰਨਾ ਚਾਹਾਂਗੀ ਸਾਡੇ ਚੇਅਰਮੈਨ ਸ਼੍ਰੀ ਸਵਰਨ ਸਿੰਘ ਸਲਾਰੀਆ ਜੀ ਦਾ। ਅਸੀਂ ਜੋ ਕਰ ਰਹੇ ਹਾਂ, ਸਿਰਫ ਉਹਨਾਂ ਦੀ ਦਿਸ਼ਾ ਅਨੁਸਾਰ ਕਰ ਰਹੇ ਹਾਂ। ਇਹ ਅੱਜ ਗੁੱਜਰਾਂ ਨਾਲ ਆਣਾ, ਇਹਨਾਂ ਨਾਲ ਮਿਲਣਾ, ਇਹਨਾਂ ਦੀਆਂ ਪ੍ਰੋਬਲਮ ਸੁਣਨੀਆਂ, ਇਹ ਸਿਰਫ ਸਾਡੇ ਚੇਅਰਮੈਨ ਸਰ ਦੇ ਕਹਿਣ ਤੇ ਅੱਜ ਅਸੀਂ ਬਾਹਰ ਆਏ ਹਾਂ। ਸਰ ਦਾ ਇਹ ਸੁਪਨਾ ਹੈਗਾ ਕਿ ਜਿਹੜਾ ਵੀ ਜਿੱਦਾਂ ਕਿ ਕਿਸੇ ਵੀ ਹਸਪਤਾਲੇ ਜਾਂਦੇ ਹੈ, ਕੋਈ VIP treatment ਨਹੀਂ, ਉਹਨਾਂ ਦਾ ਆਪਣਾ ਹਸਪਤਾਲ ਹੈ, the White Medical College and Hospital। ਉੱਥੇ ਆਣ, ਉੱਥੇ ਆ ਕੇ ਵੇਖਣ ਕਿ ਹਰ ਤਰ੍ਹਾਂ ਦੀ ਇਲਾਜ ਦੀਆਂ ਸਹੂਲਤਾਂ ਹੈਗੀਆਂ। ਤੇ ਜਿਵੇਂ ਅਸੀਂ ਇੱਥੇ ਆਏ, ਬੇਟਾ ਤੂੰ ਅੱਗੇ ਆ ਜਾ, ਇਸ ਮੁੰਡੇ ਨੇ ਇੰਨਾ ਜ਼ਿਆਦਾ ਹਰਸ਼ੋ ਉਲਾਸ ਦਿਖਾਇਆ ਹੈ ਕਿ ਮੈਡਮ, ਅਸੀਂ ਚਾਹੁੰਦੇ ਸੀ ਕਿ ਸਾਨੂੰ ਕੋਈ ਅੱਗੇ ਲਿਆਵੇ, ਸਾਡੀ ਗੁੱਜਰਾਂ ਦੀ ਕੋਈ ਸੁਣਵਾਈ ਹੋਵੇ, ਸਾਡਾ ਜ਼ੀਰੋ ਟ੍ਰੀਟਮੈਂਟ ਹੈ, ਸਾਨੂੰ ਕੋਈ ਨਹੀਂ ਪੁੱਛਦਾ, ਸਾਡੀ ਕੋਈ ਪੁੱਛ ਮੰਗ ਨਹੀਂ ਹੈਗੀ। ਤੇ ਇਸ ਕੁੜੀ ਨੇ ਇਹ ਬੋਲਿਆ ਹੈ ਕਿ ਕਾਸ਼ ਅਸੀਂ ਪੜ੍ਹ ਲਿਖ ਗਏ ਹੁੰਦੇ ਤੇ ਅੱਜ ਅਸੀਂ ਕੁਝ ਬਣੇ ਦੇ ਹੁੰਦੇ। ਤੇ ਜਿਵੇਂ ਮੈਂ ਆਪਣੇ ਚੇਅਰਮੈਨ ਸਰ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ, ਸੁਨੈਨਾ, ਬਿਨਾਂ ਪੁੱਛੇ ਇਹ ਦੋਨੋਂ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ। ਇਹ ਸ਼੍ਰੀ ਸਵਰਨ ਸਿੰਘ ਸਲਾਰੀਆ ਜੀ ਦੇ ਸਭ ਕੁਝ ਜੋ ਹੋ ਰਿਹਾ ਹੈ, ਉਹਨਾਂ ਦੀ ਬਦੌਲਤ ਹੋ ਰਿਹਾ ਹੈ।
ਔਰ ਇਹਨਾਂ ਨੂੰ ਨੌਕਰੀ ਜਿਹੜੀ ਆ ਹਸਪੀਟਲ ਦੇ ਅੰਦਰ ਹੀ ਦਿੱਤੀ ਗਈ ਆ ਔਰ ਪੂਰੀ ਡਿਊਟੀ ਜਿਹੜੀ ਆ ਇਹ ਨਿਭਾਉਣਗੇ। ਔਰ ਇਹਨਾਂ ਦੀ ਜਿਹੜੀ ਯੂਨੀਫਾਰਮ ਹੈ ਉਹ ਬਦਲੀ ਜਾਏਗੀ ਕਿ ਜਾਂ ਇਹੋ ਰਹੇਗੀ?
ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਜੀ ਗੁੱਜਰ ਕਮਿਊਨਿਟੀ ਹੈ ਜੀ, ਜ਼ਿਆਦਾ ਨਹੀਂ ਪਰਵਾਹ ਮਾਰਨੀ, ਗੁੱਜਰ ਕਮਿਊਨਿਟੀ ਹੈ ਜੀ, ਸੋਹਣੇ ਨਹੀਂ ਹੋਣੇ, ਗੁੱਜਰ ਕਮਿਊਨਿਟੀ ਹੈ, ਬੋਲਣਾ ਨਹੀਂ ਆਂਦਾ ਹੋਣਾ। ਲੇਕਿਨ ਫਖਰ ਹੈ ਮੈਨੂੰ ਇਹ ਬੱਚਿਆਂ ਤੇ, ਕਿਆ ਹਿੰਦੀ ਬੋਲੀ ਇਹਨਾਂ ਨੇ। ਇਸ ਲੜਕੀ ਨੇ ਜੋ ਜੋ ਕੁਝ ਆਪਣੀਆਂ ਮੁਸ਼ਕਿਲਾਂ ਦੱਸੀਆਂ, ਮਤਲਬ ਦਿਲ ਮੇਰਾ ਪਿਘਲ ਗਿਆ। ਔਰ ਵਾਕਈ ਇਹ ਬੱਚਿਆਂ ਨੂੰ ਅਗਲੀ ਮੁਲਾਕਾਤ the White Medical College and Hospital the uniform ਦੇ ਵਿੱਚ ਹੋਵੇਗੀ।
ਔਰ ਇਹ ਹਿੰਦੀ ਇਕੱਲੀ ਬੋਲਦੇ ਆ ਕਿ ਪੰਜਾਬੀ ਵੀ ਬੋਲਦੇ ਆ?
पंजाबी भी बोलते हैं, बट इसकी हिंदी सुनने के लायक है। कम बेटा, आपको क्या क्या मुश्किलें आती हैं, कहाँ कहाँ सुनवाई नहीं है आपकी?
मैम, मुझे मुश्किल है, मेरे पेशेंट जो भी मेरे बहन भाई है और भाभी बच्चे हैं जो भी, इनके जन्म सर्टिफिकेट नहीं है हमारे पास, और मैम, इनका जो डिलीवरी केस है वो मुश्किल से हो रहा है।
और कहाँ आपने बोला कि किसी भी अस्पताल में क्या आपकी सुनवाई है?
में नहीं, नहीं मैम, किसी हॉस्पिटल में हमारी सुनवाई नहीं होती और हम रिक्वेस्ट करते हैं इस मैडम के पास कि मैम हाँ मैम, खज्जल खुआरी होती है और हम रिक्वेस्ट करते हैं इस मैडम के लिए कि हमारे के लिए इसको आपने नौकरी दिया हमें दोनों को, तो मैम इसके लिए thank you और thank you आपके लिए।
खज्जल खुआरी ज़्यादा होती है।
आप सारे एक बार बोल दीजिए, श्री स्वर्ण सलारिया जी जिंदाबाद, श्री स्वर्ण सलारिया जी।
ਔਰ ਦੱਸ ਦਈਏ ਕਿ ਇਹ ਉਹ ਮੈਡਮ ਨੇ ਕਿ ਜਿਨ੍ਹਾਂ ਦੇ ਤੁਸੀਂ ਅੱਜ ਜੋ ਨਖਰੇ ਵੇਖ ਰਹੇ ਹੋ ਨਾ, ਇਹ ਨਖਰੇ ਨਹੀਂ ਆ, ਇਹ ਵਾਅਦੇ ਆ। ਇਹ ਵਾਅਦਿਆਂ ਦੀ ਕਿਤਾਬ ਹੈ, ਜਦੋਂ ਤੁਸੀਂ ਖੋਲ੍ਹੀ ਆ ਤਾਂ ਭਰੀ ਹੋਈ ਆ ਔਰ ਵਾਅਦੇ ਜਿਹੜੇ ਆ ਮੌਕੇ ਤੇ ਪੁਗਾਉਣੇ। ਔਰ ਦੱਸ ਦਈਏ ਕਿ ਇਹਨਾਂ ਨੇ ਇੱਕ ਵਚਨ ਨਿਭਾਇਆ ਕਿ ਇਹ ਵਚਨ ਜਿਹੜਾ ਇਹ ਬੜੀ ਵੱਡੀ ਗੱਲ ਹੈ। ਲੋਕ ਲੀਕਾਂ ਨਿਕਲ ਜਾਂਦੀਆਂ ਸਰਕਾਰਾਂ ਦੇ ਅੱਗੇ ਕਿ ਸਾਨੂੰ ਕੱਚਿਆਂ ਵਿੱਚ ਹੀ ਰੱਖ ਲਓ, ਲੇਕਿਨ ਮੈਡਮ ਅੱਜ ਪਹਿਲੇ ਦਿਨ ਇੱਥੇ ਪਹੁੰਚੇ ਆ ਔਰ ਪਹਿਲੇ ਦਿਨ ਆ ਕੇ ਇਹਨਾਂ ਬੱਚਿਆਂ ਨਾਲ ਮੁਲਾਕਾਤ ਕੀਤੀ ਆ ਔਰ ਨੌਕਰੀ ਜਿਹੜੀ ਆ ਇਹਨਾਂ ਨੂੰ ਅਨਾਉਂਸ ਕਰ ਦਿੱਤੀ ਆ। ਔਰ ਇਹ ਮੁੰਡੇ ਨਾਲ ਗੱਲ ਕਰਦੇ ਆ। ਕੀ ਹਾਲ ਹੈ?
ਠੀਕ ਹੈ ਸਰ।
ਕੀ ਨਾਮ ਕੀ ਹੈ?
ਸਰ, ਸਾਹਿਲ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਨੌਕਰੀ ਲੱਭਦਿਆਂ?
ਸਰ, ਕਮ ਸੇ ਕਮ 2-3 ਸਾਲ ਤੇ ਹੋ ਹੀ ਗਏ, ਜਦੋਂ ਦੀ ਉਮਰ ਹੋਈ ਦੀ ਹੈ 18 ਸਾਲ।
ਕਿੰਨੀ ਪੜ੍ਹਾਈ ਕਰੀ ਹੈ?
ਸਰ, ਕਾਲਜ ਤੱਕ ਕੀਤੀ ਹੈ, ITI ਕੀਤੀ ਸਰ।
ITI ਕਰੀ ਹੈ?
ਹਾਂਜੀ ਸਰ।
ਤੇ ਹੁਣ ਨੌਕਰੀ ਮਿਲ ਗਈ, ਹੁਣ ਖੁਸ਼ ਹੈ?
ਸਰ, ਬਹੁਤ ਮੈਡਮ ਦਾ thank you, ਧੰਨਵਾਦ ਹੁਣ ਮੈਮ ਦਾ।
ਕੰਮ ਇਮਾਨਦਾਰੀ ਨਾਲ ਕਰੋਗੇ?
ਹਾਂਜੀ ਸਰ, ਸਰ ਦੱਸ ਦਾਂਗੇ ਇਮਾਨਦਾਰੀ ਨਾਲ ਕਰਕੇ ਸਰ।
ਮੱਝਾਂ ਵੱਲ ਤਾਂ ਨਹੀਂ ਆਉਣਾ ਪਏਗਾ ਨੌਕਰੀ ਛੱਡ ਕੇ?
ਸਰ, ਮੱਝਾਂ ਤਾਂ ਰੱਖੀਆਂ ਨਹੀਂ ਮੈਂ।
ਅੱਛਾ।
ਨਹੀਂ ਸਰ, ਰੱਖੀਆਂ ਨਹੀਂ ਮੈਂ।
ਅੱਛਾ, ਕੰਮ ਹੀ ਕਰਦਾ, ਪਹਿਲਾਂ ਵੀ ਸ਼ਹਿਰ 'ਚ ਹੀ ਕਰਦਾ ਏਂ?
ਹਾਂਜੀ ਸਰ।
ਤੇ ਹੁਣ ਇੱਥੇ ਨੌਕਰੀ ਮਿਲ ਗਈ, ਹੁਣ ਖੁਸ਼ ਹੈ?
ਹਾਂਜੀ ਸਰ।
ਪੜ੍ਹਿਆ ਲਿਖਿਆ ਵਾਂਗ ਜੈਂਟਲਮੈਨ ਬਣ ਕੇ ਰਹੇਗਾ?
ਸਰ, ਮੇਰੇ ਤੋਂ ਵੱਧ ਖੁਸ਼ੀ ਤਾਂ ਕਿਸੇ ਨੂੰ ਹੋਣੀ ਨਹੀਂ ਹੁਣ।
ਬਹੁਤ ਵਧੀਆ ਗੱਲ ਹੈ ਔਰ ਲੋਕ ਖੁਸ਼ ਨੇ, ਬੱਚੇ ਵੀ ਖੁਸ਼ ਨੇ ਔਰ ਇਹਨਾਂ ਦੇ ਪਰਿਵਾਰ ਵੀ ਖੁਸ਼ ਨੇ ਔਰ ਹੌਸਲਾ ਕਰਦੇ ਆ ਅੱਗੇ ਆ ਕੇ ਸਵਾਲ ਰੱਖਣ ਦਾ। ਔਰ ਸਵਾਲਾਂ ਦੇ ਜਵਾਬ ਜਿਹੜੇ ਆ ਮੈਡਮ ਨੇ ਦਿੱਤੇ ਆ। ਔਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦੱਸ ਦਈਏ ਕਿ ਅਸੀਂ ਪਠਾਨਕੋਟ ਦੇ ਕੋਲ ਖੜ੍ਹੇ ਆ, ਪਠਾਨਕੋਟ ਧੀਰੇ ਦੇ ਵਿੱਚ ਖੜ੍ਹੇ ਆ। ਔਰ ਇੱਥੇ ਜੋ ਗੁੱਜਰ ਬਰਾਦਰੀ ਦੇ ਪਿੰਡ ਨੇ, ਛੋਟੇ ਛੋਟੇ ਪਿੰਡ ਬਣੇ ਨੇ, ਲਗਭਗ 100 ਘਰ ਇੱਥੇ ਆ ਔਰ 300 ਵੋਟ ਜਾਂ 500 ਵੋਟ ਜਾਂ 1000 ਵੋਟ ਇਹਨਾਂ ਦੀ ਹੋਵੇਗੀ। ਔਰ ਇਹ ਗੁੱਜਰ ਬਰਾਦਰੀ ਜਿਹੜੀ ਅੱਜ ਬਹੁਤ ਖੁਸ਼ ਹੈ। ਔਰ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।